ਅਕਾਲੀ ਦਲ ਹੋ ਗਏ, ਮਾਸਟਰ ਤਾਰਾ ਸਿੰਘ ਹੋ ਗਿਆ, ਸੰਤ ਫਤਿਹ ਸਿੰਘ ਹੋ ਗਏ, ਅਤੇ ਉਹਨਾਂ ਨੇ ਇਹ ਚੀਜ਼ ਮੰਗੀ ਵੀ ਸਾਨੂੰ ਧਰਮ ਦੇ ਨਾਂ ਤੇ ਸੂਬਾ ਦਿਓ। ਵੀ ਧਰਮ ਦੇ ਨਾਂ ਤੇ ਤਾਂ ਪਹਿਲਾਂ ਮੁਸਲਮਾਨ ਅਲੱਗ ਪਾਕਿਸਤਾਨ ਲੈ ਗਏ, ਵੀ ਹੁਣ ਜੇ ਕੋਈ ਵੀ ਘਟਨਾ ਵਾਪਰੂਗੀ, ਉਹ ਧਰਮ ਦੇ ਨਾਂ ਤੇ ਕੋਈ ਚੀਜ਼ ਵੰਡ ਨਹੀਂ ਹੋਊਗੀ। ਉਦੋਂ ਬਾਅਦ ਪੰਜਾਬ ਆਪਾਂ ਕਿਉਂ ਵੰਡਿਆ ਬਾਈ?
ਚੰਡੀਗੜ੍ਹ ਵੀ ਉਦੋਂ ਵਿੱਚ।
ਚੰਡੀਗੜ੍ਹ ਆਪਣਾ ਸੀ, ਦਿੱਲੀ ਤੱਕ ਆਪਣਾ ਪੰਜਾਬ ਸੀ, ਹਿਮਾਚਲ ਵੀ ਆਪਣਾ ਸੀ। ਫਿਰ ਉਹ ਪੰਜਾਬ ਵੀ ਆਪਾਂ ਹੀ ਵੰਡਿਆ ਨਾ।
ਆਪਣੇ ਜੇ ਕੁਛ ਕੁ ਮੋਢੀ ਲੋਕ ਸੀ ਮੰਨ ਸਕਦੇ, ਇਹੀ ਕਹਿ ਸਕਦੇ।
ਆਪਣੇ ਲੋਕਾਂ ਨੇ ਹੀ ਵੰਡਿਆ, ਸਿੱਖਾਂ ਨੂੰ ਰਿਪਰੈਜ਼ੈਂਟ ਕਰਦੇ ਸੀ, ਉਹਨਾਂ ਨੇ ਵੰਡਿਆ। ਤੇ ਹੁਣ ਆਪਾਂ ਹੀ ਆਪੋਜ਼ਿਟ ਸਵਾਲ ਕਰ ਰਹੇ ਵੀ ਸਾਡਾ ਚੰਡੀਗੜ੍ਹ, ਸਾਡਾ ਪੰਜਾਬ ਸੀ, ਸਾਡੇ ਤੋਂ ਖੋਹ ਲਿਆ, ਟੋਟਿਆਂ 'ਚ ਕਰਤਾ। ਉਹਦੇ ਪਿੱਛੇ ਜੇ ਇਤਿਹਾਸ 'ਚ ਨਿਗਾਹ ਮਾਰਾਂਗੇ ਤਾਂ ਟੋਟੇ ਕੀਤੇ ਕੀਹਨੇ ਆ ਟੋਟੇ? ਆਪਣੇ ਬੰਦਿਆਂ ਨੇ, ਜਿਹੜੇ ਆਪਣੇ ਮੋਢੀ ਸੀ, ਉਹਨਾਂ ਨੇ ਟੋਟੇ ਕਰਵਾਏ ਆ ਨਾ। ਇਹ ਵੰਡ ਜਿਹੜੀ 66 ਦੇ ਵਿੱਚ ਵੰਡ ਹੋਈ ਆ, ਉਹ ਵੰਡ ਤੋਂ ਨਵੇਂ ਮੁੱਦੇ ਨਿਕਲੇ, ਜਿਨ੍ਹਾਂ ਨਾਲ ਪੰਜਾਬ ਦੇ ਵਿੱਚ ਨਵੇਂ ਮੁੱਦੇ ਛਿੜ ਗਏ, ਪਾਣੀ ਦੀ ਵੰਡ ਤੇ ਚੰਡੀਗੜ੍ਹ ਦੀ ਵੰਡ।
ਠੀਕ ਆ। ਪਾਣੀ ਦੀ ਹੋ ਗਈ, ਹਾਂ,
ਤੇ ਜਿਹੜੇ ਸਿੱਖ ਸੀ ਉਹ ਕਨਫਿਊਜ਼ ਸੀ ਤੇ ਉਹ ਨਹੀਂ ਆਪਣੀ ਵੰਡ ਨਹੀਂ ਚਾਹੁੰਦੇ ਸੀ, ਉਹ ਸਿੱਖ ਵੀ ਨਹੀਂ ਚਾਹੁੰਦੇ ਸੀ ਤੇ ਪੂਰੇ ਭਾਰਤ ਦੀ ਜਿਹੜੀ ਆਪਦੇ ਆਪ ਨੂੰ ਉਹਨਾਂ ਸਮੇਂ ਵਿੱਚ ਕਾਂਗਰਸ ਸੀ, ਜਿਹੜੀ ਆਪਦੇ ਆਪ ਨੂੰ ਮੁੱਖ ਸਮਝਦੀ ਸੀ, ਉਹ ਵੀ ਵੰਡ ਨਹੀਂ ਚਾਹੁੰਦੇ ਸੀ।
ਨਹੀਂ ਚਾਹੁੰਦੇ।
ਕੋਈ ਵੀ ਵੰਡ ਨਹੀਂ ਚਾਹੁੰਦਾ ਸੀ। ਤਾਂ ਇਸ ਲਈ ਉਹ ਸਿੱਖ ਕਨਫਿਊਜ਼ ਸੀ। ਤਾਂ ਉਦੋਂ ਅੰਗਰੇਜ਼ਾਂ ਨੇ ਆਪਦੇ ਹਿਸਾਬ ਨਾਲ, ਰੈਡਕਲਿਫ, ਮਾਊਂਟਬੈਟਨ ਜਿਵੇਂ ਕਹਿੰਦੇ, ਇਹਨਾਂ ਨੇ ਆਪਦੇ ਹਿਸਾਬ ਨਾਲ, ਬਰਤਾਨਵੀ ਸਰਕਾਰ ਨੇ ਧਰਮ ਦੇ ਅਕੋਰਡਿੰਗ ਪੇਜ ਤੇ ਬਣਾ ਕੇ ਆਪਦੇ ਹਿਸਾਬ ਨਾਲ ਇਹਨਾਂ ਨੇ ਵੰਡ ਪਾਤੀ। ਮੰਨ ਲਓ ਜਿੱਥੇ ਜ਼ਿਆਦਾਤਰ ਪਾਪੂਲੇਸ਼ਨ ਸੀ, ਜਿਵੇਂ ਉਹਨਾਂ ਸਮੇਂ ਵਿੱਚ ਲਾਹੌਰ ਹੋ ਗਿਆ, ਨਨਕਾਣਾ ਸਾਹਿਬ ਹੋ ਗਿਆ, ਇਹਨਾਂ ਇਹਨਾਂ ਏਰੀਆ ਦੇ ਵਿੱਚ ਜ਼ਿਆਦਾਤਰ ਮੁਸਲਮਾਨ ਵਸੋਂ ਸੀ, ਤਾਂ ਇਹਨਾਂ ਨੇ ਉਹ ਅੰਗਰੇਜ਼ਾਂ ਨੇ ਉਧਰ ਉਹ ਏਰੀਏ ਨੂੰ ਕਰਤਾ, ਭੇਜਤਾ।
ਠੀਕ। ਭੇਜਤਾ। ਠੀਕ ਆ।
ਔਰ ਓਵਰਆਲ ਗਿਣਤੀ ਦੇ ਵਿੱਚ ਉਹਨਾਂ ਸਮੇਂ ਦੇ ਵਿੱਚ 12 ਤੋਂ 15 18% ਸੀ ਇਹ ਸਿੱਖ, ਇਹਦੇ ਨੀਅਰ ਅਬਾਊਟ ਕਹਿੰਦੇ ਵੀ ਇੰਨੇ ਸਿੱਖ ਸੀਗੇ। ਬਾਕੀ ਜ਼ਿਆਦਾਤਰ ਮੈਜੋਰਟੀ ਦੇ ਵਿੱਚ ਮੁਸਲਮਾਨ ਹੀ ਸੀਗੇ। ਤਾਂ ਜਿਹੜਾ 60% ਉਹ ਵੰਡ ਦੇ ਵਿੱਚ ਅੰਗਰੇਜ਼ਾਂ ਦੀ ਵੰਡ ਦੇ ਹਿਸਾਬ ਨਾਲ ਹਿੱਸਾ ਉਹ ਚਲਿਆ ਗਿਆ ਪਾਕਿਸਤਾਨ ਨੂੰ, ਉਹਦੇ ਚ ਲਾਹੌਰ ਵੀ ਹੈ, ਨਨਕਾਣਾ ਸਾਹਿਬ ਵੀ ਹੈ। ਤੇ 40% ਹਿੱਸਾ ਸੀ ਜੋ ਰਹਿ ਗਿਆ ਆਪਣੇ ਕੋਲੇ, ਇੱਧਰ ਰਹਿ ਗਿਆ। ਤੇ ਉਹ 40% ਉਹ ਹਿੱਸੇ ਦੇ ਵਿੱਚ ਆਪਣੇ ਹਿਮਾਚਲ ਪ੍ਰਦੇਸ਼ ਵੀ ਸੀ ਜੋ ਅੱਜ ਅਲੱਗ ਹੋ ਗਿਆ, ਤੇ ਹਰਿਆਣਾ ਵੀ ਸੀਗਾ। ਇਹ ਸਾਰੀ ਉਦੋਂ ਵੰਡ ਹੋਈ ਸੀ। ਤੇ ਇਹਦਾ ਸ਼ੁਰੂ ਚ ਨਾਂ ਸੀਗਾ PEPSU, Patiala and East Punjab provinces, ਇਦਾਂ ਕੋਈ ਨਾਮ ਸੀਗਾ।
PEPSU,
ਜਿਵੇਂ ਹੁਣ ਆਪਣੇ ਉਦਾਹਰਨ ਦੇ ਤੌਰ ਤੇ ਬੱਸਾਂ ਨਹੀਂ ਹੈਗੀਆਂ, ਕਈ ਬੱਸਾਂ ਦੇ ਪੈਪਸੂ ਲਿਖਿਆ।
ਪੈਪਸੂ।
ਹਾਂ, ਉਹ ਪੁਰਾਣੇ ਪੰਜਾਬ ਦਾ ਨਾਮ ਆ, ਪੂਰਾ ਜੁਆਇੰਟ ਪੰਜਾਬ ਸੀ। ਪਟਿਆਲਾ ਸਟੇਟ ਸੀਗਾ ਜਾਂ ਰਾਜੇ ਦਾ, ਤੇ ਉਦੋਂ ਬਾਅਦ ਜਿਹੜੇ ਉਹਨੂੰ ਦੂਜਿਆਂ ਨੂੰ ਪ੍ਰੋਵਿੰਸ ਰਲਾ ਕੇ ਇੱਕ ਪੰਜਾਬ ਬਣਿਆ ਸੀਗਾ। ਤੇ ਇਹ ਕਹਿੰਦੇ ਆ। ਚਲੋ ਵੰਡ ਤੋਂ ਬਾਅਦ ਸਾਰਾ ਕੁਝ ਓਕੇ ਹੋ ਗਿਆ, ਇਹ ਉਦੋਂ ਬਾਅਦ ਸਰਕਾਰਾਂ ਚੱਲਦੀਆਂ ਰਹੀਆਂ। ਪਰ 1950 ਤੋਂ ਬਾਅਦ ਆਪਣੇ ਸਿੱਖਾਂ ਦੇ ਆਪਦੇ ਆਪ ਨੂੰ ਅਹੁਦੇਦਾਰ ਜੋ ਮੰਨਦੇ ਸੀ, ਅਕਾਲੀ ਦਲ ਹੋ ਗਏ, ਮਾਸਟਰ ਤਾਰਾ ਸਿੰਘ ਹੋ ਗਿਆ, ਸੰਤ ਫਤਿਹ ਸਿੰਘ ਹੋ ਗਏ, ਇਹਨਾਂ ਨੇ ਆਵਾਜ਼ ਉਠਾਈ ਆਪਦੀ। ਇੱਕ ਤਾਂ ਤੁਸੀਂ ਕਹਿ ਲਓ ਜਾਂ ਤਾਂ ਇਹਦੇ 'ਚ ਆਪਦੀ ਸੱਤਾ ਦਾ ਮਤਲਬ ਸੀ। ਸੱਤਾ ਦਾ ਮਤਲਬ ਇਹ ਸੀ ਵੀ ਉਹਦੇ ਵਿੱਚ ਪਹਾੜੀ ਏਰੀਏ ਦੇ ਲੋਕ ਵੀ ਸੀਗੇ, ਹਰਿਆਣੇ ਦੇ ਵਿੱਚ ਹਿੰਦੀ ਬੋਲਣ ਵਾਲੇ ਲੋਕ ਵੀ ਸੀਗੇ ਤੇ ਹਿੰਦੂ ਵੀ ਸੀ ਜ਼ਿਆਦਾਤਰ, ਤਾਂ ਮਿਕਸ ਸਟੇਟ ਸੀਗੀ। ਤਾਂ ਉਹਨਾਂ ਨੇ ਕਿਤੇ ਨਾ ਕਿਤੇ ਇਹਦੇ ਵਿੱਚ ਲੁਕਿਆ ਮੰਤਵ ਇਹ ਵੀ ਸੀ ਵੀ ਜੇ ਸਾਡੇ ਸਿੱਖ ਜ਼ਿਆਦਾ ਗਿਣਤੀ 'ਚ ਹੋਣਗੇ ਤਾਂ ਉਹਦੇ 'ਚ ਸਾਡੀ ਸੱਤਾ 'ਚ ਰਹਿਣ ਦੇ ਚਾਂਸ ਜ਼ਿਆਦਾ ਹੋਣਗੇ, ਪਾਵਰ 'ਚ ਰਹਿਣ ਦੇ।
ਵੀ ਮੰਨ ਲਓ ਜੀ ਵੀ ਉਹ ਉਹਨਾਂ ਨੇ, ਹਾਂ, ਤੇ ਉਹਨਾਂ ਨੇ ਇਹ ਚੀਜ਼ ਮੰਗੀ ਵੀ ਸਾਨੂੰ ਧਰਮ ਦੇ ਨਾਂ ਤੇ ਸੂਬਾ ਦਿਓ।
ਸਮਝ ਗਏ ਵੀ ਉਹਨਾਂ ਕਾ ਆਪਣਾ
ਆਪਣੇ ਮਾਸਟਰ ਤਾਰਾ ਸਿੰਘ ਤੇ ਸੰਤ ਫਤਿਹ ਸਿੰਘ ਜੀ ਨੇ ਇਹ ਰਿਪਰੈਜ਼ੈਂਟ ਕਰਦੇ ਸੀ। ਇਹ ਕਹਿੰਦੇ ਵੀ ਸਾਨੂੰ ਧਰਮ ਦੇ ਨਾਂ ਤੇ ਸੂਬਾ ਦਿਓ। ਤੇ ਜਿਹੜੀ ਆਪਣੀ ਕੇਂਦਰ ਸਰਕਾਰ ਸੀ ਉਹਨਾਂ ਸਮਿਆਂ ਦੀ, ਉਹ ਕਹਿੰਦੇ ਵੀ ਬਈ ਆਪਣਾ ਦੇਸ਼ ਹੈਗਾ ਧਰਮ ਨਿਰਪੱਖ, ਵੀ ਤੁਹਾਨੂੰ ਧਰਮ ਦੇ ਨਾਂ ਤੇ ਜੇ ਇੱਕ ਸੂਬਾ ਵੰਡ ਕੇ ਦੇਤਾ ਤਾਂ ਸਾਰੇ ਦੇਸ਼ ਦੇ ਵਿੱਚ ਹੀ ਉਹ ਮਾਹੌਲ ਬਣ ਜੂ ਵੀ ਧਰਮ ਦੇ ਨਾਂ ਤੇ ਵੰਡ ਪਾਓ। ਵੀ ਧਰਮ ਦੇ ਨਾਂ ਤੇ ਤਾਂ ਪਹਿਲਾਂ ਮੁਸਲਮਾਨ ਅਲੱਗ ਪਾਕਿਸਤਾਨ ਲੈ ਗਏ, ਵੀ ਹੁਣ ਜੇ ਕੋਈ ਵੀ ਘਟਨਾ ਵਾਪਰੂਗੀ, ਉਹ ਧਰਮ ਦੇ ਨਾਂ ਤੇ ਕੋਈ ਚੀਜ਼ ਵੰਡ ਨਹੀਂ ਹੋਊਗੀ ਦੇਸ਼ 'ਚ। ਤਾਂ ਫਿਰ ਉਹ ਚਲੋ ਇਹਨਾਂ ਨੇ ਭੁੱਖ ਹੜਤਾਲ, ਅਣਸ਼ਨ ਲਗਾਤਾਰ ਕਰਦੇ ਰਹੇ, ਆਪਦਾ ਜੋ ਵੀ ਆ ਆਪਣੀ ਕੰਟੀਨਿਊ ਵਿਰੋਧ ਤਾਂ ਕਰਦੇ ਰਹੇ 50 ਤੋਂ ਲੈ ਕੇ। ਉਦੋਂ ਬਾਅਦ ਆਪਣੀ ਜੰਗ ਹੋ ਗਈ, ਜੰਗ ਤੋਂ 65 ਦੀ ਜੋ ਜੰਗ ਹੋਈ ਆ, ਉਦੋਂ ਬਾਅਦ ਆਪਣੇ ਸਾਥ ਦਿੱਤਾ, ਆਪਣੇ ਜੰਗਾਂ 'ਚ ਵੀ ਸਾਥ ਦਿੱਤਾ ਆਪਣੇ ਸਿੱਖਾਂ ਨੇ ਖੁੱਲ੍ਹ ਕੇ। ਅਕਾਲੀ ਦਲ ਨੇ ਸਪੋਰਟ ਦਿੱਤੀ ਵੀ ਬਈ ਤੁਸੀਂ ਸਾਨੂੰ ਸਾਡਾ ਸੂਬਾ ਦਿਓਗੇ ਤਾਂ ਅਸੀਂ ਸਾਥ ਦਿੱਤਾ। ਉਦੋਂ ਬਾਅਦ ਕਹਿੰਦੇ ਵੀ ਅਸੀਂ ਸਾਥ ਦਿੱਤਾ, ਸਿੱਖ ਤੁਹਾਡੇ ਨਾਲ ਖੜੇ ਆ, ਵੀ ਦੇਸ਼ ਦੇ ਨਾਲ ਖੜੇ ਆ, ਵੀ ਸਾਨੂੰ ਸੂਬਾ ਦਿਓ, ਵੀ ਸਾਡੀ ਇਹ ਮੰਗ ਆ। ਤਾਂ ਫਿਰ ਇਹਨਾਂ ਨੇ, ਕੇਂਦਰ ਸਰਕਾਰ ਨੇ ਪਹਿਲਾਂ ਜਿਹੜਾ ਧਰਮ ਦੇ ਨਾਂ ਤੇ ਵੰਡ ਨੂੰ ਵਿਰੋਧ ਕੀਤਾ ਸੀ, ਇਹ ਕਹਿੰਦੇ ਵੀ ਅਸੀਂ ਤੁਹਾਨੂੰ ਬੋਲੀ ਦੇ ਆਧਾਰ ਤੇ ਸੂਬਾ ਦੇ ਸਕਦੇ ਹਾਂ। ਵੀ ਜੇ ਇੱਕ ਵੀ ਸੂਬਾ ਧਰਮ ਦੇ ਆਧਾਰ ਤੇ ਵੰਡਦਾ ਤਾਂ ਪੂਰਾ ਦੇਸ਼ ਦਾ ਜਿਹੜਾ ਸੰਵਿਧਾਨ ਆ ਤੇ ਜਿਹੜੀ ਧਰਮ ਨਿਰਪੱਖ ਦੀ ਜਿਹੜਾ ਮੂਲ ਆਪਣੇ ਆ, ਉਹ ਸਾਰੇ ਹੀ ਹਿੱਲ ਜਾਊਗਾ। ਤੇ ਵੀ ਉਹ ਆਧਾਰ ਤੇ ਕੋਈ ਚੀਜ਼ ਨਹੀਂ ਵੰਡ ਹੋਣੀ। ਫਿਰ ਉਹ ਕਹਿੰਦੇ ਵੀ ਤੁਹਾਨੂੰ ਬੋਲੀ ਦੇ ਆਧਾਰ ਤੇ ਸੂਬਾ ਦੇ ਦਿੰਦੇ ਆ। ਫਿਰ ਪੰਜਾਬੀ ਸੂਬਾ ਹੋਂਦ ਚ ਆਇਆ।
ਠੀਕ।
ਪੰਜਾਬੀ ਸੂਬੇ ਦੇ ਵਿੱਚ ਫਿਰ ਹਿਮਾਚਲ ਸੀ ਜਿਹੜਾ, ਉਹ ਅਲੱਗ ਕਰਤਾ, ਇੱਧਰ ਹਰਿਆਣਾ ਅਲੱਗ ਕਰਤਾ ਸੀ। ਹੁਣ ਇਹਦੇ ਵਿੱਚ ਜੇ ਆਪਾਂ ਕਹਿ ਦਿੰਦੇ ਆ ਵੀ ਆਪਣੇ ਲੋਕ ਕਹਿ ਦਿੰਦੇ ਪੰਜਾਬ ਵੰਡਿਆ ਗਿਆ, ਚਲੋ ਜਿਹੜਾ ਪਹਿਲਾਂ ਵੰਡਿਆ ਜਾਣਾ ਸੀ ਉਹ ਵੰਡਿਆ ਗਿਆ। ਪਾਕਿਸਤਾਨ ਚਲੋ ਚਲਿਆ ਗਿਆ, ਉਹ ਵਸੋਂ ਦੇ ਹਿਸਾਬ ਨਾਲ, ਸੰਖਿਆ ਦੀ ਗਿਣਤੀ ਦੇ ਹਿਸਾਬ ਨਾਲ ਚਲਿਆ ਗਿਆ। ਪਰ ਜਿਹੜਾ ਉਦੋਂ ਬਾਅਦ ਪੰਜਾਬ ਆਪਾਂ ਕਿਉਂ ਵੰਡਿਆ ਬਈ?
ਚੰਡੀਗੜ੍ਹ ਵੀ ਉਦੋਂ ਵਿੱਚ।
ਚੰਡੀਗੜ੍ਹ ਆਪਣਾ ਸੀ, ਦਿੱਲੀ ਤੱਕ ਆਪਣਾ ਪੰਜਾਬ ਸੀ, ਹਿਮਾਚਲ ਵੀ ਆਪਣਾ ਸੀ। ਫਿਰ ਉਹ ਪੰਜਾਬ ਵੀ ਆਪਾਂ ਹੀ ਵੰਡਿਆ ਨਾ।
ਆਪਣੇ ਜੇ ਕੁਛ ਕੁ ਮੋਢੀ ਲੋਕ ਸੀ,
ਆਪਣੇ ਲੋਕਾਂ ਨੇ ਹੀ ਵੰਡਿਆ, ਸਿੱਖਾਂ ਨੂੰ ਰਿਪਰੈਜ਼ੈਂਟ ਕਰਦੇ ਸੀ, ਉਹਨਾਂ ਨੇ ਵੰਡਿਆ। ਤੇ ਹੁਣ ਆਪਾਂ ਹੀ ਆਪੋਜ਼ਿਟ ਸਵਾਲ ਕਰ ਰਹੇ ਹਾਂ ਵੀ ਸਾਡਾ ਚੰਡੀਗੜ੍ਹ, ਸਾਡਾ ਪੰਜਾਬ ਸੀ, ਸਾਡੇ ਤੋਂ ਖੋਹ ਲਿਆ, ਟੋਟਿਆਂ 'ਚ ਕਰਤਾ। ਉਹਦੇ ਪਿੱਛੇ ਜੇ ਇਤਿਹਾਸ 'ਚ ਨਿਗਾਹ ਮਾਰਾਂਗੇ ਤਾਂ ਟੋਟੇ ਕੀਤੇ ਕਿਹਨੇ ਆ ਟੋਟੇ? ਆਪਣੇ ਬੰਦਿਆਂ ਨੇ, ਜਿਹੜੇ ਆਪਣੇ ਮੋਢੀ ਸੀ ਉਹਨਾਂ ਨੇ ਟੋਟੇ ਕਰਵਾਏ ਨਾ। ਤਾਂ ਉਹਦੇ ਬਜਾਏ ਆਪਾਂ ਸਰਕਾਰਾਂ ਨੂੰ, ਅੱਜ ਦੇ ਬੰਦੇ ਮੋਸਟਲੀ ਸਰਕਾਰਾਂ ਨੂੰ ਦੋਸ਼ ਦੇ ਰਹੇ ਆ। ਸਰਕਾਰਾਂ ਦੇ ਦੋਸ਼ ਹੋਣਗੇ, ਮਤਭੇਦ ਹੋਣਗੇ, ਆਪਾਂ ਕਹਿੰਦੇ ਆ, ਪਰ ਇਤਿਹਾਸ ਵਿੱਚ ਇਹ ਵੀ ਦੇਖੋ ਵੀ ਆਪਣੇ ਬੰਦਿਆਂ ਨੇ ਕੀਤਾ ਕੀ, ਜਿਹੜੇ ਆਪਣੇ ਮੋਢੀ ਸੀ ਉਹਨਾਂ ਨੇ ਕੀ ਕੀਤਾ।
ਬਿਲਕੁਲ ਬਿਲਕੁਲ।
ਆਪਣੇ ਜਿਹੜੇ ਮੋਢੀ ਸੀ ਉਹਨਾਂ ਨੇ ਤਾਂ ਇਹ ਸਾਰੇ ਕੰਡੇ ਬੀਜੇ ਹੋਏ ਆ। ਚੰਡੀਗੜ੍ਹ ਆਪਣੇ ਵਿੱਚ ਮੌਜੂਦ ਸੀ, ਕੋਈ ਮਤਲਬ ਨਹੀਂ ਸੀ, ਰੌਲਾ ਹੀ ਨਹੀਂ ਸੀ ਚੰਡੀਗੜ੍ਹ ਦਾ। ਤੇ ਵੰਡ ਪਾ ਕੇ ਹਰਿਆਣਾ ਤੇ ਰਾਜਸਥਾਨ, ਹਿਮਾਚਲ ਤੇ ਹਰਿਆਣਾ ਅਲੱਗ ਕਰਵਾ ਕੇ, ਉਹ ਕਰਵਾ ਕੇ ਛੋਟਾ ਪੰਜਾਬ ਕਰ ਲਿਆ, ਸਿਰਫ ਆਪਦੀ ਰਾਜਨੀਤੀ ਬਚਾਉਣ ਲਈ।
ਬਚਾਉਣ ਲਈ ਵੀ ਅਸੀਂ, ਸਾਡੇ ਕੋਲ ਸਿੱਖ ਮੈਜੋਰਟੀ ਰਹਿ ਜੂ, ਅਸੀਂ ਵੋਟਾਂ ਵਿੱਚ ਅੱਗੇ ਰਵਾਂਗੇ।
ਉਹਦੇ ਕਰਕੇ ਪੰਜਾਬ ਦਾ ਟੋਟਾ ਕਰਵਾ ਲਿਆ। ਇਹ ਆਪਣੇ ਬੰਦੇ ਦਾ ਹੀ ਦੋਸ਼ ਹੈ। ਤੁਸੀਂ ਹਰੇਕ ਜਗ੍ਹਾ ਸਰਕਾਰ ਨੂੰ ਕਹੋਗੇ ਕਿਸੇ ਨੇ ਧੱਕਾ ਕਰਤਾ, ਆਹ ਕਰਤਾ, ਵਿਚਾਰੇ ਬਣਨਾ ਕੰਮ ਨਹੀਂ ਚੱਲਦਾ।
ਇਹੀ ਕਹਿ ਸਕਦੇ ਆਪਾਂ ਅਖੀਰ 'ਚ ਵੀ ਜਿਹੜੇ ਪੰਜਾਬ ਵੰਡਣ ਲਈ ਪੰਜਾਬੀ ਹੀ ਜ਼ਿੰਮੇਵਾਰ ਹੈ, ਪੰਜਾਬੀ ਲੋਕ ਜਿਹੜੇ ਮੋਢੀ ਸੀ।
ਹਾਂ, ਉਸ ਤੋਂ ਉਹੀ ਗੱਲ, ਉਸ ਤੋਂ ਬਾਅਦ ਆਪਾਂ ਦੱਸਦੇ ਵੀ 1966 ਦੇ ਵਿੱਚ ਚਲੋ ਅਲੱਗ ਹੋ ਗਿਆ। ਉਸ ਤੋਂ ਬਾਅਦ ਫਿਰ ਆਪਣੇ ਨਵੀਆਂ ਮੰਗਾਂ ਜੋ ਫਿਰ ਅਕਾਲੀ ਦਲ ਮੈਜੋਰਟੀ 'ਚ ਰਹਿਣ ਲੱਗ ਗਿਆ ਲਗਾਤਾਰ। ਅਕਾਲੀ ਦਲ ਮੈਜੋਰਟੀ ਆ ਕੇ 78 ਤੱਕ ਆਉਂਦੇ ਆਉਂਦੇ ਕਾਂਗਰਸ ਨੂੰ ਇਹ ਲੱਗਣ ਲੱਗ ਗਿਆ ਵੀ ਜਿਹੜੇ ਆਪਣੇ ਅਕਾਲੀ ਦਲ ਸਟਰੋਂਗ ਹੋ ਗਏ, ਤਾਂ ਉਹਨਾਂ ਨੇ ਆਪਦੀਆਂ ਚੀਜ਼ਾਂ ਸਾਜ਼ਿਸ਼ਾਂ ਸ਼ੁਰੂ ਕੀਤੀਆਂ। ਉਦੋਂ ਬਾਅਦ ਸੰਤ ਭਿੰਡਰਾਂਵਾਲੇ ਦਾ ਚੈਪਟਰ ਆ ਗਿਆ। ਉਹਨਾਂ ਵੱਲੋਂ ਜੋ ਵੀ ਉਹਨਾਂ ਸਮੇਂ 'ਚ ਜੋ ਵੀ ਸੀਗਾ ਨਾ, ਤਾਂ ਉਹ ਕੰਟੀਨਿਊ ਚੱਲਦਾ ਚੱਲਦਾ ਫਿਰ ਉਹ ਆਪਣੇ ਪੰਜਾਬ ਨੇ ਕਿਹੜਾ ਦੌਰ ਦੇਖਿਆ। ਉਹ ਦੌਰ ਦੇਖਣ ਤੋਂ ਬਾਅਦ ਫਿਰ ਪਾਣੀ ਦਾ ਮਸਲਾ ਆ ਗਿਆ। ਇਹ ਵੰਡ ਜਿਹੜੀ 66 ਦੇ ਵਿੱਚ ਵੰਡ ਹੋਈ ਆ, ਉਹ ਵੰਡ ਤੋਂ ਨਵੇਂ ਮੁੱਦੇ ਨਿਕਲੇ, ਜਿਨ੍ਹਾਂ ਨਾਲ ਪੰਜਾਬ ਦੇ ਵਿੱਚ ਨਵੇਂ ਮੁੱਦੇ ਛਿੜ ਗਏ, ਪਾਣੀ ਦੀ ਵੰਡ, ਤੇ ਚੰਡੀਗੜ੍ਹ ਦੀ ਵੰਡ।
ਪਾਣੀ ਦੀ ਹੋ ਗਈ, ਹਾਂ,
ਉਹ ਮੁੱਦਿਆਂ ਤੋਂ ਹੀ ਪੰਜਾਬ ਦੇ ਹਾਲਾਤ ਇੰਨੇ ਖਰਾਬ ਹੋਏ, ਠੀਕ ਆ। 82 84 ਤੋਂ ਬਾਅਦ 90 95 ਤੱਕ, 2000 ਤੱਕ ਜੋ ਵੀ ਮਾਹੌਲ ਸੀ, ਉਹ ਮਾਹੌਲ ਦਾ ਕਾਰਨ ਇਹ ਸੀ ਆਪਣੇ ਲੋਕਾਂ ਨੇ ਹੀ ਜਿਹੜੇ ਆਪਣੇ ਮੋਢੀ ਸਿੱਖ ਲਾਏ ਸੀ ਆਪਾਂ, ਉਹਨਾਂ ਦੇ ਬੀਜੇ ਕੰਡਿਆਂ ਕਰਕੇ ਹੀ ਪੰਜਾਬ ਭੁਗਤ ਰਿਹਾ ਤੇ ਅੱਜ ਵੀ ਭੁਗਤ ਰਿਹਾ।
ਸਹੀ ਹੈ।
ਤੇ ਕਿਸੇ ਵੀ ਆਪਾਂ ਕਹਿੰਦੇ ਵੀ ਦਾਅਵੇ ਨੂੰ ਜਾਂ ਕਿਸੇ ਚੀਜ਼ ਨੂੰ ਕਰਨ ਤੋਂ ਪਹਿਲਾਂ ਆਪਾਂ ਤਾਂ ਇਹ ਕਹਿੰਦੇ ਆ ਵੀ ਤੁਸੀਂ ਇਤਿਹਾਸ 'ਚ ਜ਼ਰੂਰ ਨਿਗਾਹ ਮਾਰਿਆ ਕਰੋ। ਕੋਈ ਆਪਦਾ ਤੁਸੀਂ ਇੱਕ ਕਹਿੰਦੇ ਹੁੰਦੇ ਆ ਪਰਸੈਪਸ਼ਨ ਜਾਂ ਕੋਈ ਆਪਦੀ ਸੋਚ ਥਾਟ ਬਣਾਉਣ ਤੋਂ ਪਹਿਲਾਂ ਜ਼ਰੂਰ ਨਿਗਾਹ ਮਾਰਿਓ। ਤੇ।